ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਤੁਹਾਨੂੰ ਕੁਝ ਅਜਿਹੇ ਸਿੰਘਾਂ ਬਾਰੇ ਦੱਸਾਂਗੇ, ਉਹਨਾਂ ਦੀ ਸ਼ਹੀਦੀ ਬਾਰੇ ਦੱਸਾਂਗੇ ਜਿਨ੍ਹਾਂ ਬਾਰੇ ਤੁਸੀਂ ਸ਼ਾਇਦ ਹੀ ਕਦੇ ਸੁਣਿਆ ਹੋਵੇਗਾ। ਨਾ ਇਹਨਾਂ ਬਾਰੇ ਬਹੁਤਾ ਕੁਝ ਲਿਖਿਆ ਗਿਆ ਤੇ ਨਾ ਹੀ ਕੁਝ ਬੋਲਿਆ ਗਿਆ। ਸੋ ਵੀਡੀਓ ਆਦੀ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਭਾਈ ਦਲਜੀਤ ਸਿੰਘ ਬਿੱਟੂ ਜੀ ਆਪਣੀ ਕਿਤਾਬ ਖਾੜਕੂ ਸੰਘਰਸ਼ ਦੀ ਸਾਖੀ ਵਿੱਚ ਲਿਖਦੇ ਨੇ, ਕਹਿੰਦੇ ਵੀ ਤਸ਼ੱਦਦ ਅਤੇ ਤਸੀਹਿਆਂ ਦੀ ਗੱਲ ਤੁਰਦੀ ਹੈ ਤਾਂ ਹਜ਼ਾਰਾਂ ਹੀ ਜਾਣੇ ਅਤੇ ਅਣਜਾਣੇ ਸਿੰਘਾਂ ਸਾਥੀਆਂ ਦੀ ਯਾਦ ਆਉਂਦੀ ਹੈ, ਜਿਨ੍ਹਾਂ ਦੇ ਤਨ ਅਤੇ ਮਨ ਇਸ ਪਰਖ ਵਿੱਚੋਂ ਨਿਕਲੇ। ਇਕਬਾਲ ਸਿੰਘ ਬਾਲਾ ਨੂੰ ਕਾਫੀ ਲੰਬਾ ਸਮਾਂ ਦੁਸ਼ਮਣ ਨੇ ਕੈਦ ਵਿੱਚ ਰੱਖ ਕੇ ਅਜ਼ਮਾਇਆ, ਪਰ ਉਹ ਵੀ ਸਿਦਕ ਵਿੱਚ ਪੱਕਾ ਨਿਕਲਿਆ। ਸਵਰਨ ਸਿੰਘ ਜਵੰਦਾ ਮੈਨੂੰ ਆਖਰੀ ਵਾਰ ਰਾਜਪੁਰੇ ਇੱਕ ਠਾਹਰ ਉੱਤੇ ਮਿਲਿਆ, ਜਿੱਥੇ ਉਹਦੇ ਮਾਤਾ ਪਿਤਾ ਵੀ ਪੁਲਿਸ ਦੇ ਕਹਿਰ ਤੋਂ ਬਚਣ ਲਈ ਆਏ ਹੋਏ ਸਨ। ਬਾਅਦ ਵਿੱਚ ਉਹ ਅਤੇ ਉਹਦਾ ਭਾਣਜਾ ਦੋਵੇਂ ਯੂਪੀ ਵਿੱਚੋਂ ਫੜੇ ਗਏ। ਸੰਗਰੂਰ ਪੁਲਿਸ ਨੇ ਉਹਨਾਂ ਨੂੰ ਪੰਜਾਬ ਲੈ ਆਂਦਾ। ਇੱਥੇ ਨੀਮ ਪਾਗਲ ਕਿਸਮ ਦਾ ਪੁਲਿਸ ਅਫਸਰ ਜਸਵਿੰਦਰ ਜੱਸੀ ਸੀਗਾ। ਉਸਨੇ ਉਹਦਾ ਦੋਵਾਂ ਨੂੰ ਚੀਰ-ਚੀਰ ਕੇ ਸ਼ਹੀਦ ਕੀਤਾ। ਇਹ ਅਫਸਰ ਨੂੰ ਪੁਲਿਸ ਵਾਲੇ ਜੱਸੀ ਭਾਜੀ ਕਹਿੰਦੇ ਹੁੰਦੇ ਸਨ। ਇਹ ਸਿੰਘਾਂ ਨੂੰ ਜਾਤੀ ਨਫ਼ਰਤ ਕਰਕੇ ਬਹੁਤ ਬੁਰੀ ਤਰ੍ਹਾਂ ਤਸੀਹੇ ਦੇ ਕੇ ਮਾਰਦਾ ਹੁੰਦਾ ਸੀ। ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਇਹ ਅਫਸਰ ਦਾ ਘਰ-ਬਾਰ ਬਿਖਰ ਗਿਆ ਤੇ ਘੋਰ ਨਿਰਾਸ਼ਾ ਵਿੱਚ ਮਰਿਆ ਇਹ ਜਾ ਕੇ। ਗੁਰਨੇਕ ਸਿੰਘ ਨੇਕਾ ਕਮਾਂਡੋ ਫੋਰਸ ਦਾ singh ਸੀ, ਜੋ ਆਖਰੀ ਵਾਰ ਮੈਨੂੰ ਅਤੇ ਹਰਜਿੰਦਰ ਸਿੰਘ ਜਿੰਦੇ ਨੂੰ ਨਵਾਂ ਸ਼ਹਿਰ ਦੇ ਖੰਡ ਕਾਰਖਾਨੇ ਕੋਲ ਮਿਲਿਆ। ਉਹ ਭਲਵਾਨੀ ਕਰਦਾ ਰਿਹਾ ਸੀ ਤੇ ਉਸ ਦਿਨ ਬਹੁਤ ਖੁਸ਼ ਸੀ। ਉਹ ਮੈਨੂੰ ਬਹੁਤ ਘੁੱਟ ਕੇ ਜੱਫੀਆਂ ਪਾਉਂਦਾ ਰਿਹਾ। ਕੁਝ ਦਿਨਾਂ ਬਾਅਦ ਹੀ ਉਹ ਮਾਲਪੁਰ ਨੇੜੇ ਆਪਣੇ ਸਾਥੀ ਪਰਮਜੀਤ ਸਿੰਘ ਸਮੇਤ ਫੜਿਆ ਗਿਆ। ਉਸ ਵੇਲੇ ਉੱਥੇ ਪੰਡਤ ਜੀ ਦੇ ਨਾਂ ਦਾ ਡੀਐਸਪੀ ਮਸ਼ਹੂਰ ਸੀਗਾ। ਉਹਨੇ ਇਹਨਾਂ ਸਿੰਘਾਂ ਉੱਤੇ ਹਰ ਕਿਸਮ ਦਾ ਤਸ਼ੱਦਦ ਕੀਤਾ। ਇਹ singh ਸਿਦਕ ਤੇ ਸਲਾਮਤ ਰਹੇ, ਭਾਵੇਂ ਇਹਨਾਂ ਦੇ ਸਰੀਰ ਬਿਲਕੁਲ ਤੋੜ ਦਿੱਤੇ ਗਏ। ਬਾਬਾ ਬਲਵਿੰਦਰ ਸਿੰਘ ਰੱਤਾ ਗੁੱਦਾ, ਜੋ ਸੰਘਰਸ਼ ਦਾ ਬਹੁਤ ਜ਼ਿੰਮੇਵਾਰ singh ਸੀ, ਉਸ ਨੂੰ amritsar ਪੁਲਿਸ ਨੇ ਤਸ਼ੱਦਦ ਕਰਕੇ ਸ਼ਹੀਦ ਕਰ ਦਿੱਤਾ। ਉਹ ਆਪਣੇ ਸੁਭਾਅ ਮੁਤਾਬਕ ਸ਼ਾਂਤ ਅਤੇ ਅਡੋਲ ਰਿਹਾ। ਰੇਸ਼ਮ ਸਿੰਘ ਥਾਂਦੇ ਨੂੰ ਸ਼ਹੀਦ ਕਰਨ ਵਾਲਿਆਂ ਚੋਂ ਇੱਕ ਨੇ ਦੱਸਿਆ ਕਿ ਕਿਵੇਂ ਉਹ ਸਹਿਜ ਤੇ ਨਿਰਭੈ ਹੋ ਕੇ ਪਾਠ ਹੀ ਕਰੀ ਜਾ ਰਿਹਾ ਸੀ। ਉਸ ਦੇ ਪਾਠ ਨਾਲ ਸਾਰਾ ਪਾਸਾ ਸੁਗੰਧਿਤ ਹੋ ਰਿਹਾ ਸੀ, ਪਰ ਜ਼ਾਲਮਾਂ ਨੇ ਫੇਰ ਵੀ ਉਹਨੂੰ ਕੋਹ-ਕੋਹ ਕੇ ਸ਼ਹੀਦ ਕਰ ਦਿੱਤਾ। ਨਿਹਾਲ ਸਿੰਘ ਅਸੰਧ ਦੇ ਪੈਰਾਂ ਨੂੰ ਪਾਣੀ ਵਿੱਚ ਉਬਾਲ ਦਿੱਤਾ ਤੇ ਅਵਤਾਰ ਸਿੰਘ ਸ਼ਤਰਾਣਾ ਦੇ ਸਰੀਰ ਨੂੰ ਜਮੂਰਾਂ ਨਾਲ ਨੋਚ ਦਿੱਤਾ ਗਿਆ ਸੀ। ਐਵੇਂ ਸਿੰਘਾਂ ਨੇ ਪੁਰਾਤਨ ਇਤਿਹਾਸ ਨੂੰ ਇਹਨਾਂ ਸਮਿਆਂ ਵਿੱਚ ਮੁੜ ਦੁਹਰਾ ਦਿੱਤਾ ਸੀ। ਗੁਰਜੀਤ ਸਿੰਘ ਕਾਕਾ sikh ਸਟੂਡੈਂਟ ਫੈਡਰੇਸ਼ਨ ਜਥੇ ਦਾ singh ਸੀ। ਇਹਨੂੰ ਲੁਧਿਆਣੇ ਤੋਂ ਫੜਿਆ ਗਿਆ ਸੀ। ਪਟਿਆਲੇ ਦੇ ਬਦਨਾਮ ਪੁਲਸੀਏ ਸੁਰਜੀਤ ਗਰੇਵਾਲ ਨੇ ਸਭ ਤਸ਼ੱਦਦ ਕਰਨ ਤੋਂ ਬਾਅਦ ਆਖਰ ਵਿੱਚ ਇਹ singh ਨੂੰ ਜਿਉਂਦਿਆਂ ਹੀ ਭਾਈ ਸਤੀ ਦਾਸ ਵਾਂਗ ਰੂੰ ਵਿੱਚ ਲਪੇਟ ਕੇ ਅੱਗ ਲਾ ਦਿੱਤੀ ਸੀ। ਇਸੇ ਹੈਵਾਨ ਨੇ ਨਾਭੇ ਜੇਲ੍ਹ ਤੋਂ ਇੱਕ singh ਗੁਰਦੀਪ ਸਿੰਘ ਦਹੇਦਰ ਨੂੰ ਤਫਤੀਸ਼ੀ ਹੁਕਮਾਂ ਤੇ ਕੱਢ ਲਿਆਂਦਾ ਤੇ ਰਾਹ ਵਿੱਚ ਹੀ ਗੱਡੀਆਂ ਰੋਕ ਕੇ ਉਹਨੂੰ ਦਾਤਰ ਨਾਲ ਵੱਢ ਕੇ ਸ਼ਹੀਦ ਕੀਤਾ ਸੀ। ਇਸੇ ਤਰ੍ਹਾਂ ਮੈਨੂੰ ਇੱਕ singh ਜਗਰੂਪ ਸਿੰਘ ਦੀ ਯਾਦ ਆਉਂਦੀ ਹੈ, ਜਿਸ ਨੂੰ ਪੁਲਿਸ ਨੇ ਬਹੁਤ ਤਸੀਹੇ ਦਿੱਤੇ, ਪਰ ਉਸ ਨੇ ਕੁਝ ਨਾ ਦੱਸਿਆ। ਫੇਰ ਉਹ singh ਨੂੰ ਤਸ਼ੱਦਦ ਅਤੇ ਜਲਾਲਤ ਤੋਂ ਆਜ਼ਾਦੀ ਦਾ ਇੱਕ ਰਾਹ ਨਜ਼ਰ ਆਇਆ। ਉਸ ਨੇ ਪੁਲਿਸ ਵਾਲਿਆਂ ਨੂੰ ਕਿਹਾ ਵੀ ਫਲਾਣੇ ਥਾਂ ਮੋਟਰ ਉੱਤੇ ਮੈਂ ਹਥਿਆਰ ਦੱਬੇ ਪਏ ਨੇ। ਪੁਲਿਸ ਵਾਲੇ ਖੁਸ਼ ਹੋ ਗਏ ਕਿ ਬੰਦਾ ਟੁੱਟ ਗਿਆ।
ਉਹ ਉਸ ਨੂੰ ਪਟਾਉਣ ਲਈ ਲੈ ਗਏ। ਉੱਥੇ ਉਹ singh ਨੇ ਹਥਿਆਰਾਂ ਵਿੱਚ ਸਭ ਤੋਂ ਉੱਪਰ ਸਾਈਨਾਈਡ ਵੀ ਨੱਪੀ ਹੋਈ ਸੀ। ਹਥਿਆਰ ਕੱਢਣ ਦੇ ਬਹਾਨੇ ਉਹਨੇ ਸਾਈਨਾਈਡ ਕੱਢ ਕੇ ਮੂੰਹ ਵਿੱਚ ਪਾ ਲਈ ਤੇ ਜ਼ਾਲਮਾਂ ਦੇ ਚੁੰਗਲ ਤੋਂ ਆਜ਼ਾਦ ਹੋ ਗਿਆ। ਇਸੇ ਤਰ੍ਹਾਂ ਸੁਰਿੰਦਰਪਾਲ singh ਠਰੂਆ ਦੁਸ਼ਮਣ ਦੀ ਗੁਪਤ ਕੈਦ ਵਿੱਚ 2.5 ਸਾਲ ਰਿਹਾ ਤੇ ਗੁਰੂ ਦੀ ਕਿਰਪਾ ਨਾਲ ਸਹੀ ਸਲਾਮਤ ਵਾਪਸ ਆ ਗਿਆ ਤੇ ਫਿਰ ਜੇਲ੍ਹ ਭੇਜ ਦਿੱਤਾ ਗਿਆ। ਜੇਲ੍ਹ ਤੋਂ ਬਾਹਰ ਆ ਕੇ ਕੋਈ 10 ਸਾਲ ਮੁੜ ਸੰਘਰਸ਼ ਨੂੰ ਨਵੇਂ ਹਾਲਾਤਾਂ ਮੁਤਾਬਕ ਜਥੇਬੰਦ ਕਰਦਾ ਰਿਹਾ। ਇਹ punjabi ਯੂਨੀਵਰਸਿਟੀ ਵਿੱਚ MA ਇਤਿਹਾਸ ਦਾ ਵਿਦਿਆਰਥੀ ਸੀ ਤੇ ਅਵਤਾਰ singh ਦਾਊ ਮਾਜਰਾ ਰਾਹੀਂ ਸਾਡੇ ਸੰਪਰਕ ਵਿੱਚ ਆਇਆ ਸੀ। ਆਪਣੇ ਦ੍ਰਿੜ ਸੰਕਲਪ ਅਤੇ ਬੁਲੰਦ ਕਿਰਦਾਰ ਕਾਰਨ ਇਹ singh ਪੰਥਕ ਜਥੇਬੰਦੀ ਅਤੇ ਖਾੜਕੂ ਜਥੇਬੰਦੀਆਂ ਦੀਆਂ ਅਗਵਾਈਆਂ ਵਿੱਚ ਬਹੁਤ ਜਲਦੀ ਹੀ ਸਾਰਿਆਂ ਦਾ ਵਿਸ਼ਵਾਸ ਪਾਤਰ ਬਣ ਗਿਆ। ਖਾੜਕੂ ਸੰਘਰਸ਼ ਦੀ ਲਿਖਤ ਪੜਤ, ਸੰਚਾਰ ਅਤੇ ਰਣਨੀਤੀ ਦੀ ਜ਼ਿੰਮੇਵਾਰੀ ਅਵਤਾਰ singh ਹੋਰਾਂ ਨਾਲ ਨਿਭਾਉਣ ਲੱਗ ਪਿਆ। ਜਦੋਂ ਇਹ ਫੜਿਆ ਗਿਆ ਤਾਂ ਏਜੰਸੀਆਂ ਨੂੰ ਪਤਾ ਸੀ ਕਿ ਉਹ ਸੰਘਰਸ਼ ਦੇ ਕੇਂਦਰੀ ਆਗੂਆਂ ਨੂੰ ਜਾਣਦਾ ਹੈ ਅਤੇ ਇਹਦੇ ਕੋਲ ਬਹੁਤ ਭੇਤ ਨੇ। ਉਸ ਉੱਤੇ ਤਸ਼ੱਦਦ ਦਾ ਲੰਬਾ ਦੌਰ ਸ਼ੁਰੂ ਹੋਇਆ ਜੋ ਲਗਭਗ 2.5 ਸਾਲ ਚੱਲਦਾ ਰਿਹਾ। ਇਹਨੂੰ ਕਈ ਵਾਰ ਮਰਨ ਵਾਲੀ ਹਾਲਤ ਵਿੱਚ ਪਹੁੰਚਾਇਆ ਗਿਆ, ਬਹੁਤ ਲਾਲਚ ਦਿੱਤੇ ਗਏ ਅਤੇ ਦਿਮਾਗ ਨੂੰ ਕਾਬੂ ਕਰਨ ਦੇ ਤਰੀਕੇ ਵੀ ਅਪਣਾਏ ਗਏ, ਪਰ ਇਸ ਉੱਪਰ ਗੁਰੂ ਦੀ ਕਿਰਪਾ ਰਹੀ ਤੇ ਇਹ ਅਡੋਲ ਰਿਹਾ। ਇਸ ਦੇ ਮਿੱਤਰਾਂ ਦਾ ਘੇਰਾ ਬਹੁਤ ਵੱਡਾ ਸੀ ਜਿਨ੍ਹਾਂ ਨੇ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਰੱਖਣ ਵਾਲਾ ਤਾਂ ਪ੍ਰਮਾਤਮਾ ਹੈ, ਬਾਕੀ ਤਾਂ ਸਬੱਬ ਬਣਦੇ ਹੁੰਦੇ ਨੇ। ਇਹ singh ਨੂੰ 3 ਵਾਰ ਮੁਕਾਬਲਾ ਬਣਾ ਕੇ ਮਾਰਨ ਲਈ ਲਿਜਾਂਦਾ ਗਿਆ, ਪਰ ਤਿੰਨੇ ਵਾਰ ਹੀ ਕਿਸੇ ਨਾ ਕਿਸੇ ਸਬੱਬ ਕਰਕੇ ਬਚ ਗਿਆ। ਇਸ ਨੇ ਕੋਈ ਹਮਲਾ ਨਹੀਂ ਕੀਤਾ ਸੀ, ਜਿਸ ਕਰਕੇ ਆਖਰ ਇਸ ਨੂੰ ਮੁਕੱਦਮਾ ਪਾ ਕੇ ਜੇਲ੍ਹ ਭੇਜ ਦਿੱਤਾ ਗਿਆ। ਜਦੋਂ ਅਸੀਂ ਫੜੇ ਗਏ ਤਾਂ ਇਹ ਜੇਲ੍ਹ ਵਿੱਚ ਹੀ ਸੀ। ਜਦੋਂ ਜੇਲ੍ਹ ਵਿੱਚ ਗਏ ਤਾਂ ਇਹਨੇ ਸਾਨੂੰ ਸੰਘਰਸ਼ ਦੀਆਂ ਸਹੀ ਸਲਾਮਤ ਪਈਆਂ ਅਮਾਨਤਾਂ ਬਾਰੇ ਦੱਸਿਆ। ਇਸ ਤਰ੍ਹਾਂ ਹੋਰ ਵੀ ਅਜਿਹੀਆਂ ਬੁਲੰਦ ਰੂਹਾਂ ਹੋਣਗੀਆਂ ਜਿਨ੍ਹਾਂ ਨੇ ਪੰਥ ਦੀਆਂ ਅਮਾਨਤਾਂ ਨੂੰ ਇਸ ਤਰ੍ਹਾਂ ਸੰਭਾਲ ਕੇ ਰੱਖਿਆ। ਉਹ ਭਾਵੇਂ ਵਾਰ-ਵਾਰ ਫੜੇ ਜਾਂਦੇ ਰਹੇ, ਤਸੀਹੇ ਅਤੇ ਜਲਾਲਤ ਝੱਲਦੇ ਰਹੇ, ਪਰ ਸਿੰਘਾਂ ਲਈ ਆਪਣੇ ਘਰਾਂ ਅਤੇ ਦਿਲਾਂ ਦੇ ਬੂਹੇ ਖੁੱਲ੍ਹੇ ਹੀ ਰੱਖੇ। ਕਈ singh ਤਾਂ ਵਾਰ-ਵਾਰ ਤਸ਼ੱਦਦ ਹੋਣ ਨਾਲ ਤਸੀਹੇ ਖਾਨਿਆਂ ਵਿੱਚ ਹੀ ਦਮ ਤੋੜ ਗਏ। ਹਜ਼ਾਰਾਂ ਸਿੰਘਾਂ, ਸਿੰਘਣੀਆਂ ਅਤੇ ਪਰਿਵਾਰਾਂ ਨੇ ਹਕੂਮਤ ਦੀ ਦਹਿਸ਼ਤ ਦਾ ਸਾਹਮਣਾ ਕੀਤਾ, ਜਲਾਲਤਾਂ ਸਹੀਆਂ, ਬੇਇੱਜ਼ਤੀਆਂ ਹੋਈਆਂ, ਕੁੱਟਮਾਰਾਂ ਹੋਈਆਂ, ਘਰ-ਬਾਰ ਉਜੜੇ ਤੇ ਘਰੋਂ ਬੇਘਰ ਹੋਏ, ਗੋਲੀਆਂ ਖਾਧੀਆਂ, ਹੱਡ ਪੈਰ ਤੁੜਵਾਏ, ਤਸੀਹੇ ਝੱਲੇ ਅਤੇ ਸ਼ਹਾਦਤਾਂ ਦਿੱਤੀਆਂ। ਸਿੱਖਾਂ ਨੇ ਗੁਰੂ ਦੇ ਰਾਹ ਤੇ ਚੱਲਦਿਆਂ ਪਹਿਲੇ ਸਮਿਆਂ ਵਾਂਗ ਹੀ ਤਨ ਮਨ ਧਨ ਗੁਰੂ ਨੂੰ ਅਰਪਣ ਕਰ ਦਿੱਤਾ। ਜੋ ਕੁਝ ਪੰਥ ਨੇ ਹੰਢਾਇਆ ਤੇ ਜਰਿਆ ਉਹ ਅਕਹਿ ਹੈ। ਦੁਨੀਆ ਦੇ ਇਤਿਹਾਸ ਵਿੱਚ ਭਾਵੇਂ ਉਹਨਾਂ ਦਾ ਨਾਂ ਦਰਜ ਨਾ ਹੋ ਸਕੇ, ਪਰ ਉਹ ਪੰਥ ਦੀਆਂ ਅਰਦਾਸਾਂ ਦਾ ਹਿੱਸਾ ਬਣ ਗਏ ਨੇ। ਸੋ ਦੋਸਤੋ, ਇਹ ਸਨ ਕੁਝ singh ਜਿਨ੍ਹਾਂ ਨੇ ਬਹੁਤ ਤਸ਼ੱਦਦ ਸਹਿ ਕੇ ਪੂਰੀ ਚੜ੍ਹਦੀ ਕਲਾ ਵਿੱਚ ਸ਼ਹਾਦਤਾਂ ਦਿੱਤੀਆਂ ਨੇ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਇੱਕ ਹੋਰ ਕੱਲ੍ਹ ਫੇਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।